ਮੈਂ ਕਿਧਰੇ ਪਟਨਾ ਸਾਹਿਬ ਅਰਥ ਕਰ ਬੈਠਾ, ਉਹ ਆਪਣੇ ਸਵਾਸਾਂ ਨੂੰ ਸਫਲ ਕਰ ਲੈਂਦਾ ਹੈ, ਸੇਵਾ ਕਰਕੇ ਉਹ ਆਪਣੇ ਤਨ ਨੂੰ ਪਾਵਨ ਕਰ ਲੈਂਦਾ ਹੈ। ਸੰਤ ਕਰਤਾਰ ਸਿੰਘ ਜੀ ਸਾਹਮਣੇ ਬੈਠੇ ਸਨ, ਬੜੇ ਅਨੁਭਵੀ ਪੁਰਸ਼, ਦਾਸ ਦੀ ਉਹਨਾਂ ਨਾਲ ਗੂੜ੍ਹੀ ਮਿੱਤਰਤਾ ਸੀ, ਬੜਾ ਪਿਆਰ ਸੀ। ਇਹ ਅਸਥਾਨ ਦੀ ਸੇਵਾ, ਛੱਤ ਦੀ, ਇਸ ਮੰਜੀ ਸਾਹਿਬ ਦੀ ਸੇਵਾ ਉਹ ਕਰਾਂਦੇ ਰਹੇ। ਸੁਲਤਾਨਪੁਰ ਸਾਹਿਬ, ਬੇਰੀ ਸਾਹਿਬ, ਪਟਨਾ ਸਾਹਿਬ ਹਰ ਸਾਲ ਅਲਵਰ ਸਮਾਗਮ ਤੇ ਪਹੁੰਚਦੇ ਸਨ। ਮੇਰੇ ਕਮਰੇ 'ਚ ਆ ਗਏ, ਪਟਨਾ ਸਾਹਿਬ ਦੀ ਗੱਲ। ਗਿਆਨੀ ਜੀ, ਇਹ ਤੇ ਸੁਗੰਧ ਕਿਹਾ, ਅਗਰ ਵਾਸ ਤਨ ਸਾਸ, ਸਵਾਸਾਂ ਦੇ ਚੰਦਨ ਦੀ ਮਹਿਕ ਹੋ ਜਾਂਦੀ ਹੈ। ਤੁਸੀਂ ਅਰਥ ਕੀਤੇ ਨੇ ਸਵਾਸ ਸਫਲ ਹੋ ਜਾਂਦੇ ਨੇ। ਮੈਂ ਕਿਹਾ ਇਹੀ ਅਰਥ ਬਣਦੇ ਨੇ, ਟੀਕੇਕਾਰਾਂ ਨੇ ਵੀ ਇਹੀ ਕੀਤੇ ਨੇ, ਮੇਰੀ ਸਮਝ ਦੇ ਵਿੱਚ ਵੀ ਇਹੀ ਆਏ ਨੇ। ਕਹਿਣ ਲੱਗੇ ਨਹੀਂ, ਉਹਦੇ ਮੂੰਹ ਦੇ 'ਚ ਬਦਬੂ ਨਹੀਂ ਰਹਿ ਜਾਂਦੀ, ਉਹਦੇ ਸਵਾਸਾਂ 'ਚ ਬਦਬੂ ਨਹੀਂ ਆਉਂਦੀ। ਜੇ ਸਵਾਸਾਂ ਦੇ 'ਚ ਬਦਬੂ ਹੈ, ਅਜੇ ਨੌ ਨਿਧ ਨਾਮ ਇਸ ਦੇ ਅੰਦਰ ਪ੍ਰਗਟ ਨਹੀਂ ਹੋਇਆ, ਨਹੀਂ ਹੋਇਆ। ਫਿਰ ਉਹਨਾਂ ਨੇ ਮੈਨੂੰ ਇੱਕ ਵਾਕਿਆ ਦੱਸਿਆ ਸੀ, ਸ਼ਾਇਦ ਮੈਂ ਤੁਹਾਨੂੰ ਸਰਵਨ ਕਰਾਇਆ, ਗੰਜ ਡਡਵਾੜੇ ਦਾ, ਜ਼ਿਲ੍ਹਾ ਏਟਾ ਦਾ ਕਸਬਾ। ਇੱਕ ਬਜ਼ੁਰਗ ਬਾਬਾ ਉੱਥੇ ਗੁਰਦੁਆਰੇ ਦੇ ਬੈਠ ਕੇ ਸਾਰਾ ਦਿਨ ਬਾਣੀ ਪੜ੍ਹਦਾ ਸੀ। ਕਿੱਥੋਂ ਆਇਆ ਇਹ ਉੱਥੋਂ ਦੀਆਂ ਸੰਗਤਾਂ ਨੂੰ ਨਹੀਂ ਪਤਾ ਸੀ। 30-40 ਦੇ ਕਰੀਬ ਉੱਥੇ ਸਿੰਘਾਂ ਦੇ ਘਰ ਨੇ, ਪਿੱਛੋਂ ਗੁਜਰਾਤ ਤੋਂ ਆਏ ਨੇ, ਗੁਜਰਾਤ ਪਾਕਿਸਤਾਨ ਤੋਂ। ਛੋਟੀਆਂ ਛੋਟੀਆਂ ਦੁਕਾਨਾਂ ਨੇ ਉਹਨਾਂ ਦੀਆਂ ਕੱਪੜੇ ਦੀਆਂ, ਛੋਟਾ ਜਿਹਾ ਗੁਰਦੁਆਰਾ ਬਣਾਇਆ। ਇੱਕ ਦਿਨ ਉਹ ਬਾਬਾ ਕਹਿਣ ਲੱਗਾ, ਮੈਂ ਕੱਲ ਚਲੇ ਜਾਣਾ ਹੈ। ਸਵੇਰੇ ਸਵੇਰੇ ਸੰਗਤਾਂ ਆਉਂਦੀਆਂ ਸਨ ਤੇ ਸੰਗਤ ਹੱਥ ਜੋੜ ਕੇ ਕਹਿਣ ਲੱਗੀ, ਬਾਬਾ ਜੀ ਕਿਉਂ ਜਾਂਦੇ ਹੋ? ਅਸੀਂ ਦੋਵੇਂ ਵਕਤ ਪ੍ਰਸ਼ਾਦਾ ਪਹੁੰਚਾ ਦਿੰਦੇ ਹਾਂ, ਪੁੱਛਗਿੱਛ ਕਰਦੇ ਹਾਂ, ਕਿਉਂ ਜਾਂਦੇ ਹੋ? ਨਾ ਜਾਓ, ਰਹੋ ਇੱਥੇ। ਉਹ ਬਾਬਾ ਕਹਿਣ ਲੱਗਾ, ਸਮਝੇ ਨਹੀਂ, ਆਪਾਂ ਸੰਸਾਰ ਤੋਂ ਹੀ ਜਾ ਰਹੇ ਹਾਂ, ਕੱਲ ਚਲੇ ਜਾਣਾ ਹੈ, ਅੰਮ੍ਰਿਤ ਵੇਲੇ ਕੱਲ ਚਲੇ ਜਾਣਾ। ਸਾਰਿਆਂ ਦੀ ਸਮਝ ਦੇ ਚ ਗੱਲ ਆਈ। ਫਿਰ ਕਹਿਣ ਲੱਗੇ, ਅੱਛਾ ਬਾਬਾ ਜੀ, ਅਗਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਪਹਿਲੇ ਤੁਸੀਂ ਇਹ ਦੱਸੋ, ਤੁਹਾਡੀ ਦੇਹੀ ਦਾ ਦਾਹ ਸੰਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ? ਅਕਸਰ ਸੰਤਾਂ ਨੂੰ ਜਲ ਪ੍ਰਵਾਹ ਕਰਦੇ ਨੇ, ਕਿਉਂਕਿ ਦੇਹੀ ਦਾ ਮੋਹ ਤੇ ਹੈ ਨਹੀਂ, ਦੇਹੀ ਦੀ ਪਕੜ ਤੇ ਹੈ ਨਹੀਂ।
ਜਲਾਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ, ਜਲਾਓ ਲਾਸ਼ ਨੂੰ, ਖਾਕ ਕਰ ਦੋ, ਰਾਖ ਕਰ ਦੋ, ਦੇਹੀ ਦਾ ਮੋਹ ਮਿਟ ਜਾਏ। ਔਰ ਪੁੱਤਰ ਦੇ ਹੱਥੋਂ ਉਸ ਦਾ ਮਸਤਕ ਤੋੜੋ, ਕਪਾਲ ਤੋੜੋ, ਤਾਂ ਕਿ ਉਸ ਦੇ ਅੰਦਰ ਮੋਹ ਨਾ ਰਹੇ। ਗੱਲ ਇਤਨੀ ਸੀ। ਕਬਰ ਦੇ ਵਿੱਚ ਦੇਹੀ ਪਈ ਹੈ, ਬਹੁਤ ਲੰਬੇ ਸਮੇਂ ਤੱਕ ਪਏਗੀ, ਜਿਤਨੇ ਚਿਰ ਤੱਕ ਜੋ ਹੈ ਇਹ ਹੱਡੀਆਂ ਦਾ ਢਾਂਚਾ ਵੀ ਪਿਆ ਹੈ, ਉਹ ਮੋਹ ਵਸ ਹੋ ਕੇ ਸੂਖਸ਼ਮ ਸਰੀਰ ਉੱਥੇ ਮੰਡਲਾਂਦਾ ਰਹੇ। ਦੂਰ ਕਿਉਂ ਜਾਓ, ਇਸ ਤਰ੍ਹਾਂ ਦੇ ਮੰਡਲਾਣ ਵਾਲੀਆਂ ਰੂਹਾਂ 99% ਮੁਸਲਮਾਨ ਹੁੰਦੀਆਂ, ਅਗਲਾ ਜਨਮ ਨਹੀਂ ਆਉਂਦਾ, ਕਿਉਂਕਿ ਦੇਹੀ ਪਈ ਹੈ ਕਬਰ ਦੇ ਵਿੱਚ, ਪਕੜ ਲਓ। ਦੂਰ ਕਿਉਂ ਜਾਓ, ਬਾਬਾ ਫਰੀਦ ਵੀ ਐਸਾ ਕਹਿੰਦੇ ਨੇ, ਮਹਿਲ ਨਿਸੱਖਣ ਰਹਿ ਗਏ ਵਾਸਾ ਆਇਆ ਤਲ, ਗੋਰਾਂ ਸੇ ਨਿਮਾਣੀਆਂ ਬੈਸਨ ਰੂਹਾਂ ਮਲ। ਇਹ ਨਿਮਾਣੀਆਂ ਰੂਹਾਂ, ਇਹ ਸੂਖਸ਼ਮ ਸਰੀਰ ਕਬਰਾਂ ਨੂੰ ਮਲ ਕੇ ਬੈਠ ਜਾਣਗੇ, ਪਰਕਰਮਾ ਕਰਦੇ ਰਹਿਣਗੇ। ਕਿਉਂਕਿ ਇਸਲਾਮ ਦੇ ਵਿੱਚ ਐਸੀ ਮਨੌਤ ਹੈ ਕਿ ਕਿਆਮਤ ਵਾਲੇ ਦਿਨ ਅਜ਼ਰਾਈਲ ਫਰਿਸ਼ਤਾ ਫਨੇਰੀ ਵਜਾਏਗਾ, ਸਾਰੀਆਂ ਰੂਹਾਂ ਕਬਰਾਂ ਤੋਂ ਉੱਠ ਕੇ ਖੁਦਾ ਦੇ ਦਰਬਾਰ ਦੇ ਵਿੱਚ ਪੇਸ਼ ਆਉਣਗੀਆਂ। ਮੁਹੰਮਦ ਸਾਹਿਬ ਜਿਨ੍ਹਾਂ ਦੀ ਹਾਮੀ ਭਰਨਗੇ ਉਹਨਾਂ ਨੂੰ ਜੰਨਤ, ਜਿਨ੍ਹਾਂ ਦੀ ਹਾਮੀ ਨਹੀਂ ਭਰਨਗੇ ਉਹਨਾਂ ਨੂੰ ਦੋਜ਼ਖ। ਭਾਰਤ ਦੇ ਰਿਸ਼ੀ ਮੁਨੀ ਸੰਤ ਅਵਤਾਰ, ਉਹਨਾਂ ਦੀ ਦ੍ਰਿਸ਼ਟੀ ਬੜੀ ਗਹਿਰੀ ਸੀ, ਇਸ ਦੇਹੀ ਦੀ ਪਕੜੀ ਨਾ ਰਹੇ, ਅੱਗੇ ਜਾਏ, ਇਹਦਾ ਜਨਮ ਹੋਵੇ, ਇਹ ਭਟਕੇ ਨਾ, ਜਲਾ ਦੋ। ਕੁਝ ਹੱਡੀਆਂ ਬਚ ਗਈਆਂ ਨੇ, ਰਾਖ ਬਚ ਗਈ ਹੈ, ਇਹ ਵੀ ਕਿਸੇ ਦਰਿਆ ਦੇ ਵਿੱਚ ਪਾ ਦੋ, ਕੁਝ ਨਾਮ ਨਿਸ਼ਾਨ ਰਵੇ ਹੀ ਨਾ, ਪਕੜ ਰਵੇ ਨਾ। ਇਹ ਇਸ ਵਾਸਤੇ ਸੀ। ਤੋ ਸੰਗਤਾਂ ਨੇ ਪੁੱਛ ਲਿਆ ਬਾਬੇ ਤੋਂ, ਦਾਹ ਸੰਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ? ਪਤਾ ਉਹਨੇ ਕੀ ਆਖਿਆ? ਮੈਂ ਆਪਣਾ ਦਾਹ ਸੰਸਕਾਰ ਆਪ ਕਰਾਂਗਾ, ਤੁਹਾਨੂੰ ਕਰਨ ਦੀ ਲੋੜ ਨਹੀਂ। ਇਹ ਸਾਰੀ ਘਟਨਾ ਮੈਨੂੰ ਸੰਤ ਕਰਤਾਰ ਸਿੰਘ ਜੀ ਨੇ ਦੱਸੀ, ਉਹਨਾਂ ਤੋਂ ਪ੍ਰੇਰਿਤ ਹੋ ਕੇ ਫਿਰ ਮੈਂ ਗਿਆ। ਮੈਨੂੰ ਕਹਿਣ ਲੱਗੇ, ਹੁਣ ਪਟਨਾ ਸਾਹਿਬ ਤੋਂ ਤੁਸੀਂ ਹੋਰ ਕਿਸੇ ਪਾਸੇ ਨਹੀਂ ਜਾਣਾ, ਉੱਥੇ ਜਾਓ ਤਾਂ ਕਿ ਇਸ ਪੰਕਤੀ ਦੇ ਅਰਥ ਠੀਕ ਹੋ ਜਾਣ ਜਿਹੜੇ ਤੁਸੀਂ ਕਰਦੇ ਹੋ। ਅਗਰਵਾਸ ਤਨ ਸਾਸ। ਸਾਰੇ ਕਸਬੇ 'ਚ ਗੱਲ ਫੈਲ ਗਈ ਹੈ, ਬਾਬਾ ਸਵੇਰੇ ਖੁਦਕਸ਼ੀ ਕਰੇਗਾ, ਆਪਣੇ ਆਪ ਨੂੰ ਅੱਗ ਨਾਲ ਸਾੜੇਗਾ। ਇਹ ਗੱਲ ਫੈਲ ਗਈ, ਕਿਉਂਕਿ ਉਹਨੇ ਕਹਿ ਦਿੱਤਾ ਮੈਂ ਆਪਣਾ ਦਾਹ ਸੰਸਕਾਰ ਆਪ ਕਰਾਂਗਾ।
ਤੋ ਹੋਇਆ ਕਿ ਸੰਗਤਾਂ ਤੇ ਪਹੁੰਚੀਆਂ, ਬਹੁਤ ਸਾਰੇ ਜੋ ਗੁਰਦੁਆਰੇ ਨਹੀਂ ਆਉਣ ਵਾਲੇ ਸਨ ਉਹਨਾਂ ਦੀ ਵੀ ਭੀੜ ਲੱਗ ਗਈ ਔਰ ਪੁਲਿਸ ਵੀ ਪਹੁੰਚ ਗਈ। ਔਰ ਗਜ਼ਬ ਦੀ ਗੱਲ, ਪੁਲਿਸ ਦੇ ਨਾਲ ਕੈਮਰਾਮੈਨ ਵੀ ਪਹੁੰਚ ਗਿਆ, ਕੋਈ ਗੜਬੜ ਨਾ ਕਰੇ। ਇਹ ਬਾਬਾ ਸੁਰ ਦੇ ਵਿੱਚ, ਰਸ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ। ਪਾਠ ਕੀਤਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ, ਸਿਰ ਕਰਕੇ ਸਤਿਗੁਰਾਂ ਦੀ ਤਰਫ ਲੇਟ ਗਿਆ ਕਾਰਪੇਟ ਦੇ ਉੱਤੇ। ਇਹ ਸਿਰਫ ਇੱਕ ਤਹਿਮਤ ਬੰਦਾ ਸੀ, ਇੱਕ ਛੋਟਾ ਜਿਹਾ ਪਟਕਾ ਸਿਰ ਤੇ, ਬਾਕੀ ਨੰਗਾ ਰਹਿੰਦਾ ਸੀ। ਲੇਟ ਗਿਆ, ਇਹਦੀ ਨਾਭੀ ਚੋਂ ਅੱਗ ਨਿਕਲੀ। ਇਹ ਤਸਵੀਰਾਂ ਹਿੰਦੁਸਤਾਨ ਦੇ ਤਮਾਮ ਵੱਡੇ ਵੱਡੇ ਅਖਬਾਰਾਂ 'ਚ ਛਪੀਆਂ ਸਨ। ਹੋਰ ਤੇ ਛੱਡੋ, ਬ੍ਰਿਟਿਸ਼ ਵਰਗਾ ਅਖਬਾਰ ਉਹ ਵੀ ਉਸਨੇ ਵੀ ਛਾਪੀ ਸੀ। ਸਹਿਜੇ ਸਹਿਜੇ ਅੱਗ ਵੱਧਦੀ ਗਈ। ਅੱਗ ਇਸ ਤਰ੍ਹਾਂ ਸੀ ਜਿਵੇਂ ਦੁੱਧ ਦਾ ਰੰਗ ਹੁੰਦਾ ਹੈ, ਇਸ ਤਰ੍ਹਾਂ ਦੀ ਸੀ। ਦਸੰਬਰ ਇੱਕ ਦੋ ਦਿਨਾਂ 'ਚ ਇੱਥੇ ਆਉਣ ਵਾਲਾ ਹੈ। ਤੋ ਮੈਂ ਗੰਜ ਡਡਵਾੜੇ ਦੀ ਤੁਹਾਨੂੰ ਗੱਲ ਸੁਣਾ ਰਿਹਾ ਸੀ। ਦੂਧੀਏ ਰੰਗ ਦੀ ਅੱਗ ਉਹਦੀ ਨਾਭੀ ਚੋਂ ਨਿਕਲੀ, ਸਰੀਰ ਜਲਦਾ ਗਿਆ, ਜਲਦਾ ਗਿਆ, ਜਲਦਾ ਗਿਆ, ਲੇਕਿਨ ਰਾਖ ਨਹੀਂ ਬਚੀ, ਹੱਡੀਆਂ ਵੀ ਨਹੀਂ ਬਚੀ, ਕੁਝ ਵੀ ਨਹੀਂ ਬਚੀ। ਥੱਲੇ ਕਾਰਪੇਟ ਵੀ ਨਹੀਂ ਜਲਿਆ। ਜਿਸ ਕਾਰਪੇਟ ਤੇ ਲੇਟਿਆ ਹੋਇਆ ਸੀ ਉਹ ਕਾਰਪੇਟ ਨਹੀਂ ਜਲਿਆ, ਹੱਡੀਆਂ ਵੀ ਨਹੀਂ ਬਚੀਆਂ, ਰਾਖ ਵੀ ਨਹੀਂ ਬਚੀ, ਸਰੀਰ ਗਿਆ। ਫਿਰ ਮੇਰੇ ਪੜ੍ਹਨ ਦੇ ਚ ਆਇਆ, ਜੋ ਮੈਂ ਸਟੱਡੀ ਕੀਤੀ ਹੈ, ਉੱਤਰਾਖੰਡ ਜੋ ਬਰਫਾਨੀ ਚੋਟੀਆਂ 'ਚ ਸਾਧੂ ਰਹਿੰਦੇ ਸਨ, ਜਿਸ ਦਿਨ ਉਹਨਾਂ ਦਾ ਅੰਤਿਮ ਸਮਾਂ ਆਉਂਦਾ ਸੀ ਦਿਖਾਈ ਦੇ ਜਾਂਦਾ ਸੀ। ਇਤਨੀ ਵੱਡੀ ਘਟਨਾ ਘਟੇ ਤੇ ਇੱਕ ਨਿਰਮਲ ਮਨ ਨੂੰ ਪਤਾ ਨਾ ਚੱਲੇ, ਪਤਾ ਚੱਲ ਜਾਂਦਾ ਹੈ, ਪਤਾ ਚੱਲ ਜਾਂਦਾ ਹੈ। ਉਹ ਇਸੇ ਤਰ੍ਹਾਂ ਹੀ ਆਪਣੀ ਨਾਭੀ ਚੋਂ ਬ੍ਰਹਮ ਅਗਨ ਕੱਢਦੇ ਸਨ, ਜਿਸ ਦਾ ਜ਼ਿਕਰ ਕਬੀਰ ਕਰਦੇ ਨੇ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਿਧਾਇਆ। ਇਹ ਬ੍ਰਹਮ ਅਗਨੀ ਜੋ ਉਹਨਾਂ ਦੇ ਅੰਦਰ ਪ੍ਰਗਟ ਹੋ ਜਾਂਦੀ ਹੈ, ਉਹਨੂੰ ਬਾਹਰ ਪ੍ਰਗਟ ਕਰਕੇ ਆਪਣੀ ਦੇਹੀ ਦਾ ਸੰਸਕਾਰ ਕਰ ਲੈਂਦੇ ਸਨ, ਕਿਉਂਕਿ ਉਸ ਬਰਫਾਨੀ ਇਲਾਕੇ ਲੱਕੜਾਂ ਤੇ ਹੈਗੀਆਂ ਹੀ ਨਹੀਂ ਸਨ। ਇਸ ਤਰ੍ਹਾਂ ਕਰਦੇ ਸਨ। ਇਸ ਤਰ੍ਹਾਂ ਦੀ ਘਟਨਾ ਹੈ ਘਟੀ। ਇਹਨੂੰ ਉਚੇਚਾ ਦੇਖਣ ਵਾਸਤੇ ਫਿਰ ਆਚਾਰੀਆ ਰਜਨੀਸ਼ ਗਿਆ, ਉਚੇਚਾ ਗਿਆ। ਉਹਨੇ ਆਪਣੇ ਜਗ੍ਹਾ ਜਗ੍ਹਾ ਕਥਾਵਾਂ 'ਚ ਵੀ ਕਿਹਾ ਬਈ ਉੱਤਰਾਖੰਡ ਦੇ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਰਹੀਆਂ ਨੇ, ਪਰ ਜ਼ਮੀਨ ਦੇ ਉੱਤੇ ਪਹਾੜ ਤੋਂ ਥੱਲੇ ਆਮ ਵਸੋਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਘਟਨਾ ਘਟੀ ਹੈ, ਗੁਰੂ ਨਾਨਕ ਦੇ ਇੱਕ ਸਿੱਖ ਦੁਆਰਾ ਘਟੀ ਹੈ। ਇਹ ਉਸਨੇ ਵੀ ਕਬੂਲਿਆ, ਇਹ ਉਸਨੇ ਵੀ ਪ੍ਰਮਾਣ ਕੀਤਾ। ਜਿਸ ਦਿਨ ਮੈਂ ਉੱਥੇ ਪਹੁੰਚਿਆ ਸੀ, ਉਸ ਕਮਰੇ ਦੇ ਵਿੱਚ ਗੁਰਦੁਆਰਾ ਛੋਟਾ ਜਿਹਾ ਹੈ, ਬੜੀ ਮਹਿਕ ਸੀ ਔਰ ਚੰਦਨ ਦੀ ਮਹਿਕ। ਸੁਭਾਵਿਕ ਮੈਂ ਪੁੱਛਿਆ, ਚੰਦਨ ਰਗੜਿਆ? ਕਹਿਣ ਲੱਗੇ, ਨਹੀਂ, ਜਿਸ ਦਿਨ ਦੇ ਬਾਬਾ ਜੀ ਗਏ ਨੇ ਮਹਿਕ ਹੈ, ਮਹਿਕ। ਉਹ ਦੋਧੀਆ ਚਾਨਣਾ ਇੱਕ ਦਿਨ ਰਿਹਾ, ਉਹ ਚਾਨਣਾ ਚਲਾ ਗਿਆ, ਉਹ ਮਹਿਕ 15 ਦਿਨ ਰਹੀ ਹੈ। ਫਿਰ ਮੈਨੂੰ ਸੰਤ ਕਰਤਾਰ ਸਿੰਘ ਜੀ ਇੱਥੇ ਮਿਲੇ। ਉਹਨਾਂ ਦਿਨਾਂ 'ਚ ਉਹ ਸੋਨੇ ਦੀ ਸੇਵਾ ਕਰਾ ਰਹੇ ਸਨ। ਸੰਤ ਬਾਬਾ ਕਰਤਾਰ ਸਿੰਘ ਦੀ ਗੱਲ ਮੈਂ ਕਰਦਾ ਪਿਆ। ਤੇ ਇਹ ਹਾਲ ਦੀ ਸੇਵਾ ਵੀ ਚੱਲ ਰਹੀ ਸੀ। ਮੈਨੂੰ ਕਹਿਣ ਲੱਗੇ, ਦੇਖ ਆਇਓ ਅਗਰਵਾਸ ਤਨ ਸਾਸ, ਹੁਣ ਇਹਦੇ ਅਰਥ ਕਰਨਾ। ਮੈਂ ਕਿਹਾ, ਅਰਥ ਕੀ ਕਰਨਾ, ਹੁਣ ਮੈਂ ਉਹ ਘਟਨਾ ਹੀ ਸੁਣਾਵਾਂਗਾ ਜਿਹੜੀ ਘਟਨਾ ਮੈਂ ਦੇਖਿਆ।